ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਤੋਂ ਚਾਚਾ ਭਤੀਜਾ ਇੱਕ ਦੂਜੇ ਦੇ ਖਿਲਾਫ ਚੋਣ ਲੜਨਗੇ। ਜੀ ਹਾਂ, ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਭਰਾ ਇੰਦਰਜੀਤ ਸਿੰਘ ਤੇ ਭਤੀਜਾ ਦੀਪਿੰਦਰ ਸਿੰਘ ਰੰਧਾਵਾ ਕਾਂਗਰਸ ਛੱਡ ਕੇ ਛੋਟੇਪੁਰ ਦੀ ਆਪਣਾ ਪੰਜਾਬ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਆਪਣਾ ਪੰਜਾਬ ਪਾਰਟੀ ਨੇ ਡੇਰਾ ਬਾਬਾ ਨਾਨਕ ਤੋਂ ਦੀਪਿੰਦਰ ਸਿੰਘ ਰੰਧਾਵਾ ਨੂੰ ਉਮੀਦਵਾਰ ਐਲਾਨਿਆ ਹੈ।
ਦੀਪਿੰਦਰ ਸਿੰਘ ਰੰਧਾਵਾ ਜੀ, ਜਿਹੜੇ ਸਰਦਾਰ ਇੰਦਰਜੀਤ ਸਿੰਘ ਰੰਧਾਵਾ ਜੀ ਦੇ ਬੇਟੇ ਨੇ, ਸਰਦਾਰ ਸੰਤੋਖ ਸਿੰਘ ਰੰਧਾਵਾ ਉਹਨਾਂ ਦੇ ਪੋਤਰੇ ਨੇ, ਜਿਹੜੇ ਹਾਈਲੀ ਐਜੂਕੇਟਿਡ ਹੈ, ਜਿਨ੍ਹਾਂ ਦੇ ਖੂਨ ਵਿੱਚ ਲੋਕਾਂ ਦੀ ਸੇਵਾ ਜਿਹੜੀ ਹੈ ਉਹਨਾਂ ਦੀ ਰਗ ਰਗ ਦੇ ਵਿੱਚ ਹੈ, ਇਮਾਨਦਾਰ ਨੇ। ਉਹਨਾਂ ਨੂੰ ਜੁਆਇਨ ਵੀ ਕਰਵਾਇਆ ਅੱਜ ਆਪਣਾ ਪੰਜਾਬ ਪਾਰਟੀ ਦੇ ਵਿੱਚ ਔਰ ਉਹਨਾਂ ਨੂੰ ਆਪਣਾ ਪੰਜਾਬ ਪਾਰਟੀ ਦਾ ਕੈਂਡੀਡੇਟ ਵੀ ਬਣਾਇਆ।
ਮਨ ਮੇਰਾ ਪਹਿਲਾਂ ਵੀ ਲੋਕ ਸੇਵਾ ਦਾ ਹੀ ਸੀਗਾ, ਜਿਹਦੇ ਕਰਕੇ ਮੈਂ ਮਹਿਸੂਸ ਕੇ ਕਾਂਗਰਸ ਪਾਰਟੀ ਜਿਹੜੀ ਛੱਡੀ ਸੀਗੀ। ਮੈਂ ਇਹ ਗੱਲ ਤੁਹਾਡੇ ਸਾਹਮਣੇ ਉਸ ਵੇਲੇ ਅਸਤੀਫੇ ਦੇ ਵੇਲੇ ਵੀ ਦੱਸ ਦਿੱਤੀ ਗਈ ਸੀਗੀ, ਕਾਂਗਰਸ ਪਾਰਟੀ ਉਹ ਪਾਰਟੀ ਨਹੀਂ ਰਹੀ ਜਿਹਦੇ ਨੂੰ ਅਸੀਂ ਮੇਰੇ ਹਿਸਾਬ ਨਾਲ ਮੇਰੇ ਦਾਦਾ ਜੀ ਉਹਨਾਂ ਨੇ ਜਿਹਨੂੰ ਬਣਾਇਆ ਸੀਗਾ, ਜਿਹਦੇ 'ਚ ਉਹਨਾਂ ਨੇ ਯੋਗਦਾਨ ਆਪਦਾ ਪਾਇਆ ਸੀਗਾ ਤੇ ਅਸੀਂ ਬਤੌਰ ਉਹਨਾਂ ਦੇ ਘਰੇ ਜਨਮ ਜਨਮ ਲਿਆ ਸੀ। ਜੋ ਅਸੀਂ ਸੁਣਿਆ ਸੀ ਕਾਂਗਰਸ ਪਾਰਟੀ ਬਾਰੇ, ਉਹ ਕਾਂਗਰਸ ਪਾਰਟੀ ਉਹ ਬਿਲਕੁਲ ਨਹੀਂ ਰਹੇਗੀ।
ਦੀਪਿੰਦਰ ਸਿੰਘ ਰੰਧਾਵਾ ਦੇ ਚਾਚਾ ਅਤੇ ਡੇਰਾ ਬਾਬਾ ਨਾਨਕ ਤੋਂ ਮੌਜੂਦਾ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਦਾ ਇਸ ਦੇ ਉੱਤੇ ਕੀ ਕਹਿਣਾ ਹੈ, ਜ਼ਰਾ ਉਹ ਵੀ ਸੁਣੋ।
ਪਰਿਵਾਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਪਰ ਖੂਨ ਦਾ ਰਿਸ਼ਤਾ ਕਦੀ ਵੱਖ ਨਹੀਂ ਹੋਇਆ। ਇਹ ਚੀਜ਼ ਹੋ ਸਕਦੀ ਹੈ ਕਿ ਕੋਈ ਭਰਾ ਲੜ ਪਏਗਾ ਤੇ ਅਖੀਰ 'ਚ ਜਿਹੜਾ ਭਰਾ ਨੂੰ ਕਿਤੇ ਨਾ ਕਿਤੇ ਅਹਿਸਾਸ ਜ਼ਰੂਰ ਹੋਏਗਾ, ਉਹਨੂੰ ਇਹ ਚੀਜ਼ ਜ਼ਰੂਰ ਆਏਗੀ ਕਿ ਮੈਂ ਆਪਣੇ ਬਾਪ ਦੀ ਜਿਹੜੀ ਮੈਨੂੰ ਕਸਮ ਪਾ ਕੇ ਗਿਆ ਸੀ ਕਾਂਗਰਸ ਨਹੀਂ ਛੱਡਣੀ, ਉਹਦੇ ਤੇ ਅੱਜ ਮੇਰੇ ਬਾਪ ਨੂੰ ਉੱਪਰ ਜ਼ਰੂਰ ਅਫਸੋਸ ਹੋਇਆ ਹੋਏਗਾ ਕਿ ਮੇਰੇ ਪਰਿਵਾਰ 'ਚ ਜਿਹੜੀ ਮੈਂ ਸਾਰੀ ਜ਼ਿੰਦਗੀ ਅੱਤਵਾਦ 'ਚ ਨਹੀਂ ਮੈਂ ਆਪਣਾ ਸਿਰ ਝੁਕਾਇਆ ਤੇ ਅੱਜ ਮੇਰੇ ਮੁੰਡੇ ਨੇ ਮੇਰਾ ਸਿਰ ਝੁਕਾ ਦਿੱਤਾ। ਇਹ ਜ਼ਰੂਰ ਮੇਰੇ ਪਿਤਾ ਜੀ ਨੂੰ ਅਫਸੋਸ ਹੋਏਗਾ, ਮੇਰੀ ਮਾਂ ਨੂੰ ਅਫਸੋਸ ਜ਼ਰੂਰ ਹੋਏਗਾ।
ਕਾਂਗਰਸ ਉਮੀਦਵਾਰ ਨੂੰ ਲੈ ਕੇ ਕੁਝ ਇਸੇ ਤਰ੍ਹਾਂ ਦਾ ਵਿਰੋਧ ਫਿਰੋਜ਼ਪੁਰ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਅਕਾਲੀ ਐਮਪੀ ਸ਼ੇਰ ਸਿੰਘ ਘੁਬਾਇਆ ਦੇ ਬੇਟੇ ਦਵਿੰਦਰ ਸਿੰਘ ਘੁਬਾਇਆ ਨੂੰ ਅਜੇ ਤੱਕ ਉਮੀਦਵਾਰ ਤਾਂ ਨਹੀਂ ਐਲਾਨਿਆ ਗਿਆ, ਪਰ ਉਹਨਾਂ ਨੂੰ ਲੈ ਕੇ ਪਾਰਟੀ ਦੇ ਅੰਦਰ ਫੁੱਟ ਸਾਹਮਣੇ ਆ ਗਈ ਹੈ।